ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਬੜੇ ਦੁਖੀ ਹਿਰਦੇ ਨਾਲ ਇਹ ਕਹਿਣਾ ਪੈ ਰਿਹਾ ਹੈ, ਉਸਤਾਦ ਜਮਨਾ ਰਸੀਲਾ ਜੀ ਜਿਨ੍ਹਾਂ ਦੀ ਅੰਤਿਮ ਅਰਦਾਸ ਦੇ ਮੌਕੇ ਤੇ ਆਪਾਂ ਸਾਰੇ ਜਣੇ ਇਕੱਤਰਿਤ ਹੋਏ ਆ, ਜਿਨ੍ਹਾਂ ਨੇ ਹਜ਼ਾਰਾਂ ਨਹੀਂ ਲੱਖਾਂ ਨਹੀਂ ਲੋਕਾਂ ਦੇ ਦਿਲਾਂ ਦੇ ਵਿੱਚ ਰਾਜ ਕੀਤਾ ਹੈ ਤੇ ਕਰਦੇ ਰਹਿਣਗੇ। ਉਸਤਾਦ ਜਮਨਾ ਰਸੀਲਾ ਜੀ ਜਿਨ੍ਹਾਂ ਦਾ ਕਿ ਵੀਹ ਛੇ ਚੌਂਹਠ ਪਿਤਾ ਬੀਰੂ ਰਾਮ ਜੀ, ਮਾਤਾ ਕਿਸ਼ਨ ਕੌਰ ਦੀ ਕੁੱਖੋਂ ਜਨਮ ਹੋਇਆ, ਜਿਨ੍ਹਾਂ ਨੇ ਜੀਵਨ ਵੱਲ ਝਾਤ ਮਾਰੀਏ ਤੇ ਬਹੁਤ ਸੰਘਰਸ਼ਮਈ ਜੀਵਨ ਰਿਹਾ ਹੈ। ਤਕਰੀਬਨ ਸੰਨ ਅੱਸੀ ਦੇ ਵਿੱਚ ਮਰਹੂਮ ਉਸਤਾਦ ਜਨਾਬ ਸੁਰਿੰਦਰ ਸ਼ਿੰਦਾ ਜੀ, ਜਿਨ੍ਹਾਂ ਦੇ ਉਹ ਸ਼ਾਗਿਰਦ ਬਣੇ, ਜਿਨ੍ਹਾਂ ਕੋਲੋਂ ਉਹਨਾਂ ਨੇ ਸੁਰਾਂ ਦੀ ਤਾਲੀਮ ਜਿਹੜੀ ਹਾਸਲ ਕੀਤੀ ਔਰ ਤਕਰੀਬਨ ਸੰਨ ਚੁਰਾਨਵੇਂ ਪਚਾਨਵੇਂ ਦੇ ਵਿੱਚ ਉਹਨਾਂ ਦਾ ਰਿਕਾਰਡ ਹੋਇਆ ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ, ਜਿਹੜਾ ਕਿ ਦੇਸ਼ਾਂ ਤੇ ਵਿਦੇਸ਼ਾਂ ਦੇ ਵਿੱਚ ਉਹ ਗੀਤ ਚੱਲਿਆ। ਪੰਜਾਬ ਦੇ ਬਹੁਤ ਸਾਰੇ ਕਲਾਕਾਰਾਂ ਨੇ ਉਹਨਾਂ ਤੋਂ ਬਾਅਦ ਵੀ ਗਾਇਆ। ਅੱਜ ਵੀ ਤਕਰੀਬਨ ਆਪਾਂ ਬਹੁਤ ਸਾਰੇ ਪ੍ਰੋਗਰਾਮਾਂ ਦੇ ਵਿੱਚ ਸੁਣਦੇ ਹਾਂ ਉਹਨਾਂ ਦਾ ਗਾਇਆ ਹੋਇਆ ਇਹ ਗੀਤ। ਔਰ ਉਸ ਦੌਰ ਤੋਂ ਲੈ ਕੇ ਹੁਣ ਦੋ ਹਜ਼ਾਰ ਪੱਚੀ ਤੱਕ ਮਾਰਕੀਟ ਦੇ ਵਿੱਚ ਉਹਨਾਂ ਦੇ ਨਾਮ ਦਾ ਪੂਰਾ ਡੰਕਾ ਰਿਹਾ ਹੈ, ਕਿਉਂਕਿ ਤਕਰੀਬਨ ਪੰਜਾਬ ਦਾ ਕੋਈ ਐਸਾ ਸੂਫੀ ਦਰਬਾਰ ਨਹੀਂ ਕਹਿ ਸਕਦੇ ਜਿੱਥੇ ਉਸਤਾਦ ਜਮਨਾ ਰਸੀਲਾ ਜੀ ਨੇ ਹਾਜ਼ਰੀ ਨਹੀਂ ਭਰੀ। ਬਹੁਤ ਸਾਰੇ ਦਰਬਾਰ ਜਿਨ੍ਹਾਂ ਦੀਆਂ ਉਹਨਾਂ ਨੂੰ ਪਗੜੀ ਸੀ, ਬਹੁਤ ਸਾਰੇ ਦਰਬਾਰ ਜਿੱਥੇ ਸਟੇਜ ਜਿਹੜੀ ਹੈ ਪਹਿਲਾਂ ਨਹੀਂ ਲੱਗਦੀ ਸੀ ਉਹਨਾਂ ਵੱਲੋਂ ਸ਼ੁਰੂ ਹੋਈ।
ਅੱਜ ਆਪਾਂ ਸਾਰੇ ਜਣੇ ਬਹੁਤ ਦੁਖੀ ਹਿਰਦੇ ਦੇ ਨਾਲ ਉਹਨਾਂ ਦੀ ਅੰਤਿਮ ਅਰਦਾਸ ਦੇ ਮੌਕੇ ਤੇ ਬੈਠੇ ਆ। ਉਹ ਜਿੱਥੇ ਵੀ ਸਾਡੀ ਆਵਾਜ਼ ਨੂੰ ਸੁਣਦੇ ਆ, ਪ੍ਰਮਾਤਮਾ ਉਹਨਾਂ ਨੂੰ ਚਰਨਾਂ ਵਿੱਚ ਨਿਵਾਸ ਦੇਵੇ, ਕਿਉਂਕਿ ਉਹਨਾਂ ਦੀ ਆਵਾਜ਼ ਹਮੇਸ਼ਾ ਅਮਰ ਹੈ। ਅੱਜ ਵੀ ਸੂਫੀ ਦਰਬਾਰਾਂ ਦੇ ਵਿੱਚ ਉਹਨਾਂ ਦੇ ਗਾਏ ਹੋਏ ਕਲਾਮ ਜਿਹੜੇ ਆ ਉਹ ਵੱਜਦੇ ਰਹਿਣਗੇ, ਲੋਕ ਸੁਣਦੇ ਰਹਿਣਗੇ। ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਜਿਨ੍ਹਾਂ ਦੇ ਬਹੁਤ ਸਾਰੇ ਸ਼ਬਦ ਉਹਨਾਂ ਦੀ ਆਵਾਜ਼ ਦੇ ਵਿੱਚ ਰਿਕਾਰਡ ਹੋਏ, ਅੱਜ ਵੀ ਉਹ ਗੁਰਦੁਆਰਿਆਂ ਦੇ ਵਿੱਚ ਵੱਜਦੇ ਰਹਿਣਗੇ। ਸੋ ਜਿੰਨੇ ਵੀ ਪਦਵੰਤੇ ਸੱਜਣ, ਰਿਸ਼ਤੇਦਾਰ, ਸਖੇ ਸੰਬੰਧੀ ਪਹੁੰਚੇ ਆ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਔਰ ਮੈਂ ਚਾਹੂੰਗਾ ਵੀ ਜਿੰਨੇ ਵੀ ਸਾਡੀਆਂ ਮੌਜਜ਼ ਹਸਤੀਆਂ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਪਹੁੰਚੀਆਂ, ਅਸੀਂ ਜਿੱਥੇ ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ, ਉਹ ਵੀ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਆਪਣਾ ਦੁੱਖ ਸਾਂਝਾ ਕਰਨਗੇ। ਕਿਉਂਕਿ ਜਿੰਨੀਆਂ ਵੀ ਉਹਨਾਂ ਦੀ ਵਡਿਆਈ ਦੇ ਵਿੱਚ ਗੱਲਾਂ ਕਹਿ ਦਈਏ ਉਨੀਆਂ ਘੱਟ ਹੈ। ਪੰਜਾਬ ਲਾਈਵ ਤੋਂ ਗੁਰਪ੍ਰੀਤ ਗੋਪੀ ਬੈਠੇ ਆ ਭਾਜੀ ਹੁਣੀ ਉਸਤਾਦ ਜੀ ਨਾਲ, ਕਿਉਂਕਿ ਉਹਨਾਂ ਕੋਲ ਸੰਤਾਂ, ਮਹਾਂਪੁਰਸ਼ਾਂ, ਫਕਰਾਂ ਦੀਆਂ ਗੱਲਾਂ ਹੁੰਦੀਆਂ ਸੀ। ਦੇਖ ਲਓ, ਇੱਕ ਦਿਨ ਫੌਜੀ ਢਾਬੇ ਤੇ ਬੈਠੇ ਤੇ ਤਕਰੀਬਨ ਸੱਤ ਅੱਠ ਵਜੇ ਰਾਤ ਨੂੰ ਬੈਠੇ ਹੋਣੇ ਆ ਤੇ ਸਵੇਰ ਦਾ ਦਿਨ ਦਾ ਚੜ੍ਹਾਅ ਹੋ ਗਿਆ। ਉਹ ਬਾਪੂ ਜੀ ਦੀਆਂ ਗੱਲਾਂ, ਸੰਤਾਂ, ਮਹਾਂਪੁਰਸ਼ਾਂ, ਫਕਰਾਂ ਦੀਆਂ ਗੱਲਾਂ, ਇਦਾਂ ਹੀ ਪਤਾ ਹੀ ਨਹੀਂ ਲੱਗਾ ਵੀ ਰਾਤ ਕਿੱਦਾਂ ਗੁਜ਼ਰ ਗਈ। ਬੜਾ ਵੱਡਾ ਉਹਨਾਂ ਕੋਲ ਭੰਡਾਰ ਸੀ, ਬੜਾ ਵੱਡਾ ਉਹਨਾਂ ਕੋਲ ਉਹ ਭੰਡਾਰ ਦਾ ਗ੍ਰੰਥ ਕਹਿ ਸਕਦੇ ਆ। ਬਹੁਤ ਸਾਰੇ ਸਿੱਖਿਆ ਉਹਨਾਂ ਦੇ ਕੋਲ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਗੱਲਾਂ ਤਾਂ ਬਹੁਤ ਨੇ। ਮੈਂ ਸਕੂਲ 'ਚ ਪੜ੍ਹਦਾ ਸੀ, ਬਾਲ ਸਭਾ ਵਿੱਚ ਗਾਉਂਦਾ ਹੁੰਦਾ ਸੀ, ਤੇ ਜਦੋਂ ਕਦੇ ਜਮਨਾ ਰਸੀਲਾ ਜੀ ਦਾ ਅਖਾੜਾ ਲੱਗਣਾ ਸਾਡੇ ਆਸ-ਪਾਸ ਨਕੋਦਰ ਦੇ, ਤੇ ਨੰਗੇ ਪੈਰੀਂ ਦੌੜ ਜਾਣਾ। ਮੈਨੂੰ ਬਹੁਤ ਵਧੀਆ ਲੱਗਦੇ ਸੀ, ਸੋਹਣੇ ਲੱਗਦੇ ਸੀ ਗਾਉਂਦੇ, ਉੱਚੀ ਸੁਰ ਨਾਲ ਗਾਉਣਾ, ਸੁਰ ਵਿੱਚ ਗਾਉਣਾ। ਤੇ ਜਦੋਂ ਵੀ ਕਿਤੇ ਮੌਕਾ ਮਿਲਦਾ ਸੀ ਉਹਨਾਂ ਦੀ ਮੈਂ ਸੰਗਤ ਕਰਦਾ ਰਹਿਣਾ। ਹਰੀਪੁਰ ਖਾਲਸਾ ਇੱਕ ਮੇਲਾ ਹੁੰਦਾ ਸੀ, ਸ਼ੁਰੂ ਸ਼ੁਰੂ 'ਚ ਉੱਥੇ ਜਾਣਾ ਤੇ ਉੱਥੇ ਭਾਜੀ ਹੁਣੀ ਜਾਂਦੇ ਹੁੰਦੇ ਸੀਗੇ। ਕਈ ਵਾਰੀ ਪਿੰਡ ਵੀ ਮੈਂ ਆ ਜਾਣਾ ਤੇ ਪਿੰਡ ਮੈਂ, ਮੇਰਾ ਦੋਸਤ ਸਮਰਾ, ਅਸੀਂ ਉਹਨਾਂ ਨਾਲ ਗੱਲਾਂ ਬਾਤਾਂ ਕਰਨੀਆਂ, ਸੁਰਾਂ ਦੇ ਬਾਰੇ ਪੁੱਛਣਾ, ਰਿਆਜ਼ ਬਾਰੇ ਪੁੱਛਣਾ, ਤੇ ਉਹ ਦੱਸਦੇ ਰਹਿੰਦੇ ਸੀ। ਫਿਰਾਕ ਦਿਲੀ ਸੀ ਉਹਨਾਂ ਦੀ। ਉਹਨਾਂ ਨੇ ਕਦੇ ਸੋਚਿਆ ਨਹੀਂ ਸੀ ਵੀ ਇਹ ਮੇਰਾ ਸ਼ਾਗਿਰਦ ਨਹੀਂ ਜਾਂ ਮੈਂ ਇਹਨੂੰ ਗੁਣ ਦੇਣਾ ਕਿ ਨਹੀਂ ਦੇਣਾ। ਰੱਬੀ ਰੂਹ ਸੀ, ਜੋ ਉਹਨਾਂ ਦੇ ਕੋਲ ਸੀ ਵੰਡਦੇ ਰਹਿੰਦੇ ਹੁੰਦੇ ਸੀ। ਸੋ ਬੇਵਕਤ ਜਾਣਾ ਜਿਹੜਾ ਪਰਿਵਾਰ ਲਈ, ਰਿਸ਼ਤੇਦਾਰਾਂ ਲਈ ਉਹ ਨਾ ਸਹਿਣਯੋਗ ਹੁੰਦਾ। ਬਾਕੀ ਕਿ ਮਾਲਕ ਨੇ ਜਿੰਨੇ ਸਵਾਸ ਬਖਸ਼ੇ ਆ, ਰਾਜੇ ਰੰਕ ਸਭ ਨੇ ਤੁਰ ਜਾਣਾ, ਰਹਿਣਾ ਇੱਥੇ ਕਿਸੇ ਨੇ ਨਹੀਂ। ਜਿੰਨੇ ਸਵਾਸ ਬਖਸ਼ੇ ਆ ਉਦੋਂ ਨਾ ਘੱਟ ਨਾ ਵੱਧ। ਪਰ ਇਹ ਕਿ ਬੰਦੇ ਦੇ ਚੰਗੇ ਕਰਮ ਕੀਤੇ ਹੋਏ ਉਹ ਜਿਹੜੀਆਂ ਯਾਦਾਂ ਛੱਡ ਜਾਂਦਾ, ਆਪਣੇ ਚੰਗੇ ਪੂਰਨੇ ਪਾ ਜਾਂਦਾ, ਚੰਗੇ ਲੋਕਾਂ ਨਾਲ ਵਿਚਰ ਜਾਂਦਾ, ਉਹ ਯਾਦਾਂ ਜਿਹੜੀਆਂ ਹਮੇਸ਼ਾ ਰਹਿੰਦੀਆਂ, ਜਿੱਦਾਂ ਸਾਡੇ ਦਿਲਾਂ 'ਚ ਉਹ ਹਮੇਸ਼ਾ ਧੜਕਦੇ ਰਹਿਣਗੇ। ਮੈਂ ਵੀ ਸੰਸਕਾਰ ਤੇ ਨਹੀਂ ਪਹੁੰਚ ਸਕਿਆ, ਪਰ ਦਿਲ ਵਿੱਚ ਬੜਾ ਸੀ। ਸਮਰੇ ਨੇ ਮੈਨੂੰ ਫੋਨ ਵੀ ਕੀਤਾ, ਉਸ ਦਿਨ ਕਿਤੇ ਸ਼ੂਟਿੰਗ ਤੇ ਅਸੀਂ ਵੀ ਪਹੁੰਚੇ ਸੀਗੇ। ਅੱਜ ਵੀ ਕੋਈ ਚੰਡੀਗੜ੍ਹ ਤੋਂ ਟੀਮ ਆਈ ਸੀ, ਉਹਨਾਂ ਨੂੰ ਬਿਠਾ ਕੇ ਆਏ ਵੀ ਅਸੀਂ ਆਏ ਯਾਰ, ਜ਼ਰੂਰੀ ਹੈ, ਅੱਜ ਨਹੀਂ ਮੈਂ ਮਿਸ ਕਰ ਸਕਦਾ, ਮੈਂ ਜ਼ਰੂਰ ਜਾਣਾ ਉੱਥੇ। ਇੱਦਾਂ ਹੀ ਮੈਂ ਫੋਨ ਕੀਤਾ ਭਾਜੀ ਨੂੰ ਇੱਕ ਦਿਨ ਤੇ ਮੈਂ ਕਿਹਾ ਭਾਜੀ ਤੁਸੀਂ ਕਦੇ ਬਾਹਰ ਗਏ ਆ? ਕਹਿੰਦੇ ਯਾਰ ਮੈਂ ਕਿਤੇ ਵੀ ਨਹੀਂ ਗਿਆ, ਮੈਂ ਤਾਂ ਕਦੇ ਦੁਬਈ ਵੀ ਨਹੀਂ ਗਿਆ। ਮੈਂ ਕਿਹਾ ਪਾਸਪੋਰਟ ਹੈਗਾ? ਕਹਿੰਦੇ ਹੈਗਾ। ਮੈਂ ਕਿਹਾ ਤੁਹਾਨੂੰ ਕੈਨੇਡਾ ਭੇਜੀਏ। ਵੀ ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਸੱਚੀ ਨੀਤ ਨਾਲ ਅਸੀਂ ਇਹਨਾਂ ਦਾ ਪਾਸਪੋਰਟ ਲੈ ਕੇ ਪੇਪਰ ਲਾਏ, ਵੀਜ਼ਾ ਲੱਗ ਗਿਆ, ਕੈਨੇਡਾ ਪਹੁੰਚ ਗਏ। ਫਿਰ ਦੁਬਾਰਾ ਫਿਰ ਸਾਲ ਕੁ ਬਾਅਦ ਫਿਰ ਭਾਜੀ ਦੁਬਾਰਾ ਜਾਣਾ, ਕਹਿੰਦੇ ਯਾਰ ਮੈਨੂੰ ਭੇਜ ਦੇ। ਬਿੱਲ ਬਸਰਾ ਜੀ ਸਾਡੇ ਵੱਡੇ ਭਾਈ ਸਾਹਿਬ ਉੱਥੇ ਕੈਨੇਡਾ, ਉਹਨਾਂ ਨੂੰ ਫਿਰ ਅਸੀਂ ਅਰਜ਼ੀ ਲਾਈ। ਅਸੀਂ ਕਿਹਾ ਭਾਜੀ ਇਹ ਬੰਦਾ ਉੱਦਾਂ ਦਾ ਆ ਜਿਨ ਸਾਰੀ ਜ਼ਿੰਦਗੀ ਜਿੰਨਾ ਚਿਰ ਉਮਰ ਲੰਘਦੀ ਜਾ ਰਹੀ ਹੈ, ਜਿਸ ਪੜਾਅ ਤੇ ਆ, ਬਿਨਾਂ ਕਿਸੇ ਫਾਇਦੇ ਤੋਂ ਇਹਨਾਂ ਨੇ ਕੌਮ ਦਾ ਕੰਮ ਕੀਤਾ, ਸਮਾਜ ਦਾ ਕੰਮ ਕੀਤਾ। ਉਦੋਂ ਕੋਈ ਨਹੀਂ ਸੀ ਗਾਉਂਦਾ ਹੁੰਦਾ ਜਦੋਂ ਰਵਿਦਾਸ ਮਹਾਰਾਜ ਦੇ ਉਹਨਾਂ ਨੇ ਗਾਣੇ ਕੱਢੇ ਆ, ਉਹਨਾਂ ਵੱਲ ਵੇਖ ਕੇ ਮੈਂ ਵੀ ਸ਼ੁਰੂ ਹੋਇਆ। ਮੈਂ ਉੱਨੀ ਸੌ ਅਠਾਨਵੇਂ ਦੇ ਵਿੱਚ, ਅਠਾਨਵੇਂ ਦੇ ਵਿੱਚ ਮੇਰੀ ਪਹਿਲੀ ਐਲਬਮ ਆਈ ਸੀ ਸਤਿਗੁਰੂ ਰਵਿਦਾਸ ਮਹਾਰਾਜ ਦੀ। ਤੇ ਜਦੋਂ ਕੋਈ ਡਰਦਾ ਹੁੰਦਾ ਸੀ ਕਿ ਰਵਿਦਾਸ ਮਹਾਰਾਜ ਦਾ ਗਾਣਾ ਨਹੀਂ ਗਾਉਣਾ ਬਈ ਕਿਤੇ ਸਾਡੀ ਜਾਤ ਨਾ ਸ਼ੋਅ ਹੋ ਜਾਏ ਤੇ ਸਾਨੂੰ ਕਿਤੇ ਪ੍ਰੋਗਰਾਮ ਨਾ ਮਿਲਣ। ਅੱਜ ਵੀ ਲੋਕ ਬਹੁਤ ਗੱਲਾਂ ਕਰਦੇ ਨੇ। ਸੋ ਉਹਨਾਂ ਨੇ ਨਿਰੰਤਰ ਨਿਰੰਤਰ ਜਿਹੜੀ ਸੇਵਾ ਆ ਉਹ ਕੀਤੀ ਹੈ ਆਪਣੀ ਆਵਾਜ਼ ਦੇ ਜ਼ਰੀਏ। ਮਾਲਕ ਦੇ ਚਰਨਾਂ ਅੱਗੇ ਇਹੀ ਅਰਦਾਸ ਬੇਨਤੀ ਹੈ ਕਿ ਉਹਨਾਂ ਦੀ ਰੂਹ ਨੂੰ ਆਪਣੇ ਚਰਨਾਂ ਵਿੱਚ ਵਾਸ ਦੇਣ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਜੈ ਗੁਰਦੇਵ, ਧੰਨ ਗੁਰਦੇਵ।
ਸਤਿਕਾਰਯੋਗ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਬੈਠੇ ਅੱਜ ਆਪਾਂ ਸਾਰੇ ਸੋਗ ਦੇ ਵਿੱਚ ਗ੍ਰਸਤ ਸਾਡੇ ਕੋਲੋਂ ਵਿਛੜੇ ਹੋਏ ਰੰਗਲੇ ਸਾਥੀ ਜਨਾਬ ਜਮਨਾ ਰਸੀਲਾ ਜੀ, ਜੋ ਕੁਝ ਰੋਜ਼ ਪਹਿਲਾਂ ਆਪਾਂ ਸਾਰਿਆਂ ਨੂੰ ਸਦੀਵੀ ਵਿਛੋੜਾ ਦੇ ਕੇ ਗੁਰੂ ਚਰਨਾਂ ਦੇ ਵਿੱਚ ਜਾ ਬਿਰਾਜੇ ਨੇ ਔਰ ਉਹਨਾਂ ਦੇ ਬਾਰੇ ਦੇ ਵਿੱਚ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਨੀ ਹੋਵੇ ਜਾਂ ਉਹਨਾਂ ਦੇ ਬਾਰੇ ਦੇ ਵਿੱਚ ਕੁਝ ਲਿਖਣਾ ਹੋਵੇ ਤਾਂ ਮੈਂ ਸਮਝਾਂ ਕਿ ਦੋ ਚਾਰ ਮਿੰਟ ਜਾਂ ਘੰਟਾ ਦੋ ਘੰਟਿਆਂ ਵਿੱਚ ਨਹੀਂ ਲਿਖਿਆ ਜਾ ਸਕਦਾ, ਬੋਲਿਆ ਜਾ ਸਕਦਾ। ਉਹ ਦਿਲਦਾਰ ਹੀ ਇੰਨੇ ਸਨ ਕਿ ਜਿੱਥੇ ਵੀ ਜਿਹੜੇ ਪ੍ਰੋਗਰਾਮ ਤੇ ਜਾਣਾ, ਪ੍ਰੋਗਰਾਮ ਬਾਅਦ ਚ ਪਹਿਲਾਂ ਉਸ ਨਗਰ ਨੂੰ, ਉਸ ਡੇਰੇ ਨੂੰ, ਉਸ ਮੇਲੇ ਨੂੰ ਆਪਣਾ ਬਣਾ ਲੈਣਾ। ਭਾਵ ਕਿ ਦਿਲਦਾਰ ਆਦਮੀ ਸਨ ਔਰ ਬੜੀਆਂ ਯਾਦਾਂ ਉਹਦੀਆਂ ਸਾਡੇ ਨਾਲ ਜੁੜੀਆਂ ਨੇ। ਅਸੀਂ ਬਹੁਜਨ ਸਮਾਜ ਪਾਰਟੀ ਦੇ ਵਿੱਚ ਕੰਮ ਕੀਤਾ ਔਰ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿੱਥੇ ਕਿਤੇ ਉਹਨਾਂ ਦੀ ਲੋੜ ਪੈਂਦੀ ਸੀ ਮਿਸ਼ਨਰੀ ਕਲਾਕਾਰ ਦੇ ਤੌਰ ਤੇ, ਜੇ ਕਿਤੇ ਕਾਲ ਕਰ ਦਿੱਤੀ ਕਿ ਜਮਨੇ ਇੰਨੇ ਵਜੇ ਉੱਥੇ ਪਹੁੰਚਣਾ, ਸਾਡੇ ਤੋਂ ਪਹਿਲਾਂ ਉੱਥੇ ਪਹੁੰਚੇ ਹੁੰਦੇ ਸੀ। ਭਾਵ ਕਿ ਉਹਨਾਂ ਦੇ ਜਿਹੜਾ ਮਨ ਦੇ ਵਿੱਚ ਦਰਦ ਸੀ ਕੌਮ ਦਾ, ਉਹ ਅਥਾਹ ਠਾਠਾਂ ਮਾਰਦਾ ਸੀ ਕਿ ਮੇਰੀ ਕੌਮ ਕਿਸੇ ਨਾ ਕਿਸੇ ਬਣਾ ਤੇ ਆ ਕੇ ਆਪਣੇ ਪੈਰਾਂ ਤੇ ਖੜ ਸਕੇ। ਔਰ ਮੈਂ ਦੱਸਣਾ ਚਾਹੁੰਦਾ ਕਿ ਮੈਂ ਗਾਇਕੀ ਦਾ ਊੜਾ ਆੜਾ ਨਹੀਂ ਜਾਣਦਾ, ਸ਼ਬਦਾਂ ਦਾ ਊੜਾ ਆੜਾ ਨਹੀਂ ਜਾਣਦਾ, ਭਾਵ ਕਿ ਮੈਂ ਕੋਈ ਲਿਖਾਰੀ ਨਹੀਂ, ਮੈਂ ਕੋਈ ਗਾਇਕ ਨਹੀਂ। ਜਦ ਕਿਤੇ ਜਮਨਾ ਜੀ ਨੇ ਕੋਈ ਗੀਤ ਗੁਰੂ ਰਵਿਦਾਸ ਜੀ ਨੂੰ ਸਮਰਪਿਤ ਜਾਂ ਬਾਬਾ ਸਾਹਿਬ ਨੂੰ ਸਮਰਪ ਸਮਰਪਿਤ ਕੱਢਣਾ ਤਾਂ ਪਹਿਲਾਂ ਮੈਨੂੰ ਉਹਦੀ ਇੱਕ ਕਾਪੀ ਭੇਜਣੀ ਕਿ ਭਾਜੀ ਆ ਦੇਖਿਓ ਅੱਜ ਕਿੱਦਾਂ ਰਹੂਗਾ। ਭਾਵੇਂ ਉਹ ਗੀਤ ਬਿਲਕੁਲ ਬਹੁਤ ਵਧੀਆ ਹੁੰਦਾ ਸੀ, ਪਰ ਮੈਂ ਉਹਦੇ ਮਾਣ ਦੇ ਵਾਸਤੇ ਇੱਕ ਅੱਧਾ ਸ਼ਬਦ ਉਹਦੇ ਵਿੱਚੋਂ ਇੱਧਰ ਉੱਧਰ ਕਰਕੇ ਤਾਂ ਮੈਂ ਕਹਿਣਾ ਜਮਨੇ ਹੁਣ ਠੀਕ ਹੈ, ਕਹਿਣਾ ਭਾਜੀ ਓਕੇ ਮੋਹਰ ਲੱਗ ਗਈ, ਹੁਣ ਇਹ ਪਾਸ ਆ ਤੇ ਆਪਾਂ ਕਰ ਦੇਣਾ। ਤਿੰਨ ਚਾਰ ਗੀਤਾਂ ਦੇ ਵਿੱਚ ਮੈਨੂੰ ਉਹਨਾਂ ਦੇ ਨਾਲ ਕੋਰਸ ਬੋਲਣ ਦਾ ਵੀ ਸੁਨੇਹਾ ਜਿਹੜਾ ਸਮਾਂ ਮਿਲਿਆ, ਕਹਿਣਾ ਕਿ ਤੇਰੀ ਔਰ ਮੇਰੀ ਟਿਊਨਿੰਗ, ਭਾਵੇਂ ਮੈਨੂੰ ਗਾਇਕੀ ਆਉਂਦੀ ਨਹੀਂ, ਮੈਂ ਹੁਣ ਵੀ ਕਹਿੰਦਾ ਕਿ ਮੈਨੂੰ ਗਾਉਣਾ ਨਹੀਂ ਆਉਂਦਾ। ਪਤਾ ਨਹੀਂ ਉਹ ਮਾਲਕ ਨੂੰ ਕੀ ਮਨਜ਼ੂਰ ਸੀ ਕਿ ਜਦੋਂ ਕਿਤੇ ਜਾਣਾ, ਮੈਂ ਕਦੀ ਰਿਆਜ਼ ਵੀ ਨਹੀਂ ਸੀ ਕੀਤਾ ਉਹਨਾਂ ਦੇ ਨਾਲ ਉਹਨਾਂ ਗੀਤਾਂ ਦਾ। ਉਹਨਾਂ ਨੇ ਬੋਲ ਲਿਖ ਕੇ ਦੇ ਦੇਣੇ, ਮੈਂ ਨਾਲ ਹੋ ਕੇ ਖੜ ਕੇ ਗਾ ਦੇਣਾ, ਤਾਂ ਟਿਊਨਿੰਗ ਸੇਮ ਆ ਜਾਣੀ। ਕਹਿਣਾ ਆਹ ਹੁੰਦੀ ਆ ਗਾਇਕੀ ਜਾਂ ਆਹ ਹੁੰਦਾ ਕੋਰਸ। ਭਾਵ ਕਿ ਉਹਨਾਂ ਦਾ ਜਾਣਾ ਪਰਿਵਾਰ ਨੂੰ ਤਾਂ ਜਿੱਥੇ ਘਾਟਾ ਪਿਆ ਹੀ ਪਿਆ, ਪੂਰੇ ਸਮਾਜ ਨੂੰ ਬਹੁਤ ਵੱਡਾ ਘਾਟਾ ਪਿਆ। ਉਹ ਗੁਰੂ ਰਵਿਦਾਸ ਜੀ ਦੇ ਸੱਚੇ ਅਨੁਯਾਈ, ਬਾਪੂ ਲਾਲ ਬਾਦਸ਼ਾਹ ਦੇ ਮੁਰੀਦ ਔਰ ਬਾਬਾ ਸਾਹਿਬ ਦੇ ਫਲੋਵਰ ਫਾਲੋਵਰ ਸਨ ਔਰ ਉਹਨਾਂ ਨੂੰ ਕਦੀ ਭੁੱਲਿਆ ਨਹੀਂ ਜਾ ਸਕਦਾ। ਬੋਲਣ ਨੂੰ ਬਹੁਤ ਕੁਛ ਹੈ, ਮੈਂ ਪਹਿਲਾਂ ਵੀ ਕਿਹਾ, ਪਰ ਮੈਂ ਤੁਹਾਡਾ ਸਮਾਂ ਬਰਬਾਦ ਨਹੀਂ ਕਰਨਾ ਚਾਹੁੰਦਾ। ਪਰ ਇੱਕ ਮੈਂ ਗੱਲ ਤੁਹਾਨੂੰ ਜ਼ਰੂਰ ਕਹਿਣੀ ਹੈ ਕਿ ਜੇ ਜਮਨਾ ਰਸੀਲਾ ਜੀ ਐਡਾ ਪਿਆਰ ਖੱਟ ਕੇ ਗਏ ਨੇ ਤਾਂ ਉਹਨਾਂ ਦੇ ਪਿੱਛੇ ਕਿਸੇ ਸ਼ਕਤੀ ਦਾ ਹੱਥ ਸੀ।
ਅਗਰ ਤੁਸੀਂ ਬਾਬਾ ਜਮਨਾ ਰਸੀਲਾ ਜੀ ਨੂੰ ਸਾਰੇ ਪਿਆਰ ਕਰਦੇ ਹੋ ਤੇ ਸਮਾਜ ਦੇ ਵਿੱਚ ਤੁਹਾਡੀ ਬੱਲੇ ਬੱਲੇ ਹੋ ਜਾਏਗੀ। ਤੁਸੀਂ ਵੀ ਆਪਣਾ ਇੱਕ ਇਸ਼ਟ ਬਣਾ ਕੇ ਚੱਲੋ ਕਿ ਸਮਾਜ ਦੀ ਜਿਹੜੀ ਗੱਲ ਹੈ ਉਹਨੂੰ ਬਣਾਉਣ ਦੇ ਅਸੀਂ ਬਣਾਉਣ ਦੇ ਲਈ ਅੱਜ ਸੰਕਲਪ ਕਰਨਾ ਹੋਏਗਾ। ਭਾਵੇਂ ਸਾਡੇ ਵਿੱਚ ਜਮਨਾ ਰਸੀਲਾ ਜੀ ਨਹੀਂ ਰਹੇ, ਸਾਨੂੰ ਸਾਰਿਆਂ ਨੂੰ ਸੰਕਲਪ ਕਰਨਾ ਹੋਏਗਾ ਕਿ ਅਸੀਂ ਸਾਰਿਆਂ ਨੇ ਜਮਨਾ ਰਸੀਲਾ ਕਰਕੇ ਸਮਾਜ ਦੀ ਸੇਵਾ ਕਰਨੀ ਹੈ, ਕੌਮ ਦੀ ਸੇਵਾ ਕਰਨੀ ਹੈ, ਦੇਸ਼ ਦੀ ਸੇਵਾ ਕਰਨੀ ਹੈ। ਇਹੀ ਮੇਰਾ ਤੁਹਾਨੂੰ ਸੱਚਾ ਪੈਗਾਮ ਹੈ। ਔਰ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ, ਉਹਨਾਂ ਨੂੰ ਅੱਛੀ ਤਾਲੀਮ ਦੇ ਕੇ ਉਹਨਾਂ ਨੂੰ ਅੱਛੀ ਸੁਸਾਇਟੀ ਦੇ ਵਿੱਚ ਬੈਠਣ ਦੀ ਇੱਕ ਜਿਹੜੀ ਹੈ ਚਟਕ ਪਾਓ, ਤਾਂ ਕਿ ਜਿਹੜਾ ਸਮਾਜ ਹੈ ਦੂਜਿਆਂ ਦੀ ਅੱਖ ਦੇ ਵਿੱਚ ਅੱਖ ਪਾ ਕੇ ਗੱਲ ਕਰ ਸਕੇ। ਇਹੀ ਮੇਰਾ ਸੱਚਾ ਪੈਗਾਮ ਹੈ ਤੁਹਾਨੂੰ। ਉਹਨਾਂ ਵੱਲੋਂ ਮੈਂ ਤੁਹਾਨੂੰ ਇਹ ਇੱਕ ਕਾਮਨਾ ਕਰਦਾ ਕਿ ਜੇ ਅਸੀਂ ਉਹਨਾਂ ਨੂੰ ਪਿਆਰ ਕਰਦੇ ਤਾਂ ਉਹਨਾਂ ਦਾ ਜਿਹੜਾ ਆਸ਼ੀਰਵਾਦ ਹੈ, ਉਹਨਾਂ ਦਾ ਹੱਥ ਹੈ, ਹਮੇਸ਼ਾ ਸਾਰੀ ਸੰਗਤ ਦੇ ਉੱਤੇ ਰਹੇਗਾ। ਤੁਹਾਡਾ ਸਾਰਿਆਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਤੇ ਪਵਿੱਤਰ ਗੋਦ ਵਿੱਚ ਬੈਠੇ ਆਪਾਂ ਫਸੇ ਨਹੀਂ ਸਾਂਝ ਪਾਈਏ, ਰਸਨਾ ਪਵਿੱਤਰ ਕਰੀਏ। ਇੱਕ ਵਾਰੀ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਵਨ ਤੇ ਪਵਿੱਤਰ ਗ੍ਰੰਥ ਜੀ ਦਾ ਨਿੱਘ ਮਾਣ ਰਹੇ ਸਾਰੇ ਸਾਰੇ ਨਗਰ ਵਾਸੀ ਔਰ ਜਿੰਨੇ ਵੀ ਦੂਰ ਦਰਾਡੇ ਤੋਂ ਆਏ ਪਦਵੰਤੇ ਸੱਜਣ, ਸਭ ਤੋਂ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਤੇ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਉਹ ਸਰਮੌਰ ਗਾਇਕ, ਉਹ ਦਰਬਾਰੀ ਗਾਇਕ ਜਮਨਾ ਰਸੀਲਾ ਜੀ ਅਚਾਨਕ ਹੀ ਇਸ ਦੁਨੀਆ ਤੋਂ ਰੁਖਸਤ ਹੋ ਗਏ ਔਰ ਬੜਾ ਮਨ ਭਰਿਆ, ਕਿਉਂਕਿ ਸਾਡੀ ਭਤੀਜੀ ਦਾ ਵਿਆਹ ਸੀ ਤੇ ਅਸੀਂ ਮੇਰਾ ਖਿਆਲ ਪੰਦਰਾਂ ਵੀਹ ਦਿਨ ਪਹਿਲਾਂ ਇੱਥੇ ਮੈਂ ਆਇਆ ਸੀ ਤੇ ਮੈਂ ਆਪਣੀ ਵਾਈਫ ਨੂੰ ਕਿਹਾ, ਮੈਂ ਕਿਹਾ ਯਾਰ ਅੱਜ ਨਾ ਮੈਂ ਉਸਤਾਦ ਜੀ ਕੋਲ ਬੈਠ ਕੇ ਗੱਲਾਂ ਬਾਤਾਂ ਕਰਨੀਆਂ, ਤੇ ਚਾਚੀ ਹੁਣੀ ਵੀ ਉੱਥੇ ਸੀਗੇ ਬੈਠੇ। ਮੈਂ ਕਿਹਾ ਉਸਤਾਦ ਜੀ ਅੱਜ ਆਪਾਂ ਗੱਲਾਂ ਬਾਤਾਂ ਕਰਦੇ ਹਾਂ। ਮੈਂ ਤਾਂ ਸਪੈਸ਼ਲੀ ਮੈਂ ਚੰਡੀਗੜ੍ਹ ਤੋਂ ਮੈਂ ਦੁਆ ਕਰਦਾ ਸੀ ਕਿਤੇ ਵੀ ਅੱਜ ਨਾ ਸ਼ੂਟਿੰਗ, ਕਿਉਂਕਿ ਸਾਡੀ ਜਦੋਂ ਸ਼ੂਟਿੰਗ ਹੁੰਦੀ ਹੈ ਕਲਾਕਾਰ ਬਹੁਤ ਨਾਲ ਹੁੰਦੇ ਜੀ, ਅਟੈਚ ਹੁੰਦੇ ਆ।
ਤੇ ਸਾਰਿਆਂ ਨੂੰ ਮੇਰੇ ਕਰਕੇ, ਤੇ ਮੈਂ ਚਾਹੁੰਦਾ ਸੀ ਕੋਈ ਇਦਾਂ ਦਾ ਬਹਾਨਾ ਬਣੇ, ਮੈਂ ਉਧਰ ਸੰਸਕਾਰ ਤੇ ਨਹੀਂ ਆ ਸਕਿਆ, ਉਹਦੇ ਲਈ ਮਾਫੀ ਆ। ਪਰ ਅੱਜ ਮੈਂ ਉਸ ਅਕਾਲ ਪੁਰਖ ਦੇ ਚਰਨਾਂ 'ਚ ਬੇਨਤੀ ਕੀਤੀ, ਮੈਂ ਕਿਹਾ ਯਾਰ ਅੱਜ ਉਸਤਾਦ ਜੀ ਉਹਨਾਂ ਦਾ ਹੀ ਉਹਨਾਂ ਦਾ ਭੋਗ ਆ, ਉਹਨਾਂ ਦੀ ਅੰਤਿਮ ਅਰਦਾਸ ਆ, ਸੋ ਕੋਈ ਬਹਾਨਾ ਬਣ ਜਾਏ ਯਾਰ ਤੇ ਵਧੀਆ ਗੱਲ ਆ, ਮੈਂ ਜਾ ਆਵਾਂ। ਔਰ ਸੱਚੀ ਮੈਂ ਸਵੇਰੇ ਛੇ ਵਜੇ ਉੱਠਿਆ, ਮੈਂ ਅੱਠ ਵਜੇ ਚੰਡੀਗੜ੍ਹ ਗਿਆ ਔਰ ਉੱਥੇ ਉਹ ਜਾਂਦੇ ਹੀ ਮੈਨੂੰ ਉਹਨਾਂ ਨੇ ਕਹਿ ਤਾ, ਕਹਿੰਦੇ ਸੰਘਾ ਚਲੋ ਯਾਰ ਅਸੀਂ ਤੁਹਾਨੂੰ ਦੱਸਣਾ ਭੁੱਲ ਗਏ ਵੀ ਅੱਜ ਅੱਜ ਨਹੀਂ ਤੇਰਾ ਸ਼ੂਟ। ਮੈਨੂੰ ਅੰਦਰੋਂ ਖੁਸ਼ੀ ਜੀ ਹੋਈ ਵੀ ਮੈਂ ਫਟਾਫਟ ਨਾ ਇੱਥੋਂ ਨਿਕਲ ਜਾਵਾਂ ਤੇ ਮੈਂ ਆਪਣੇ ਪਿੰਡ ਪਹੁੰਚ ਜਾਵਾਂ। ਉਹ ਮੈਨੂੰ ਉਹ ਕਹਿੰਦੇ ਯਾਰ ਇੱਕ ਸੀਨ ਕਰ ਲਾ। ਮੈਂ ਕਿਹਾ ਯਾਰ ਜੇ ਕੱਲ੍ਹ ਕਰ ਲਓ ਤੁਸੀਂ। ਕਹਿੰਦੇ ਯਾਰ। ਸੋ ਉੱਥੇ ਘੁੱਗੀ ਭਾਜੀ ਵੀ ਸੀ, ਦੇਵੀ ਭਾਜੀ ਸੀ, ਸਾਡੀ ਫਿਲਮ ਬਣ ਰਹੀ ਹੈ ਚਾਲੀ ਦਿਨ, ਉਹਦੇ ਕਰਕੇ ਮੈਂ ਮੇਰੀ ਆ ਮੈਂ ਦਾੜੀ ਵਧਾਈ ਹੈ। ਤੇ ਮੈਂ ਉਦਣ ਅੰਕਲ ਜੀ ਨੇ ਵੀ ਇਹੀ ਗੱਲ ਕਰਦਾ ਸੀ, ਉਸਤਾਦ ਜੀ ਨਾਲ, ਉਹ ਕਹਿੰਦੇ ਓਏ ਆ ਤੂੰ ਦਾੜੀ ਦਾ ਕੀ ਬਣਾਇਆ? ਮੈਂ ਕਿਹਾ ਅੰਕਲ ਮੈਂ ਇੱਕ ਉੱਨੀ ਸੌ ਪੰਜਾਹ ਦੀ ਫਿਲਮ ਕਰ ਰਿਹਾ। ਅੱਛਾ, ਕਹਿੰਦੇ ਕਹਿੰਦੇ ਤੇਰੀਆਂ ਸਾਰੀਆਂ ਫਿਲਮਾਂ ਵਧੀਆ, ਤੇਰਾ ਤੂੰ ਸੁਪਰ ਹਿੱਟ ਹੀ ਹੈ। ਉਹ ਮੈਂ ਕਿਹਾ ਨਹੀਂ ਉਸਤਾਦ ਜੀ ਤੁਹਾਡਾ ਆਸ਼ੀਰਵਾਦ ਹੈ। ਮੈਂ ਗੱਲ ਤਾਂ ਕਰਨ ਲੱਗਾ ਕਿ ਜੇ ਨੀਤ ਸੱਚੀ ਹੋਵੇ ਨਾ ਤੇ ਸਾਰਾ ਕੁਝ ਹੀ ਹੋ ਜਾਂਦਾ। ਤੇ ਮੈਂ ਫਟਾਫਟ ਗੱਡੀ ਚੱਕੀ, ਮੈਂ ਫਟਾਫਟ ਪਿੰਡ ਪਹੁੰਚਿਆ ਇੱਥੇ ਤੇ ਕੀਰਤਨ ਚੱਲਣ ਡਿਆ ਸੀ। ਭਾਈ ਸਾਹਿਬ ਬਹੁਤ ਵਧੀਆ ਰਸ ਭਿੰਨਾ ਕੀਰਤਨ ਕਰ ਰਿਹਾ ਸੀ। ਤੇ ਮੈਂ ਜਦੋਂ ਇੱਥੇ ਆਇਆ ਤਾਂ ਮੇਰੀ ਧਾਰ ਹੀ ਯਾਰ ਨਿਕਲ ਗਈ ਬਈ ਯਾਰ ਅੰਕਲ ਇੱਥੇ ਯਾਰ ਖੁੰਡੀ ਫੜ ਕੇ ਯਾਰ ਤੁਰਿਆ ਫਿਰਦਾ ਹੁੰਦਾ ਸੀ। ਓਏ ਆ ਬਈ ਤੇਰਾ ਕੀ ਹਾਲ ਆ, ਕਿੱਦਾਂ ਹੀਰੋ, ਉਹ ਮੈਂ ਤੇਰੀ ਉਹ ਫਿਲਮ ਦੇਖੀ, ਤੂੰ ਬੜਾ ਹਾਸੇ ਪਾਉਣਾ ਯਾਰ। ਉਹ ਮੈਂ ਕਿਹਾ ਅੰਕਲ ਜੀ ਕੋਈ ਗੱਲ ਨਹੀਂ। ਸੋ ਯਾਰ ਐ ਲੱਗਾ ਯਾਰ ਬਈ ਬਾਡੀ ਚੋਂ ਕੋਈ ਚੀਜ਼ ਨਿਕਲ ਗਈ ਹੁੰਦੀ ਆ ਜਿਹਨੇ ਮੁੜ ਕੇ ਨਹੀਂ ਆਉਣਾ। ਉਦਣ ਮੈਂ ਅੰਕਲ ਨਾਲ ਇੰਨੀਆਂ ਗੱਲਾਂ ਕੀਤੀਆਂ ਯਾਰ, ਮੈਂ ਬੜੇ ਵਾਰੀ ਪਿੰਡ ਵੀ ਆਉਣਾ ਹੁੰਦਾ ਸੀ, ਪਰ ਮੈਂ ਅੰਕਲ ਕੋਲ ਜਾਣਾ, ਆਂਟੀ ਉਹਨਾਂ ਨੂੰ ਮਿਲ ਕੇ ਮੈਂ ਕਿਹਾ ਅੰਕਲ ਚੰਗਾ ਯਾਰ ਮੈਂ ਜਾਣਾ ਆ। ਉਹ ਬਹਿ ਜਾ ਯਾਰ। ਉਧਰ ਮੈਨੂੰ ਮੈਂ ਕਿਹਾ ਅੰਕਲ ਆ ਜਾ, ਆਪਾਂ ਤੇਰੇ ਕੋਲ ਹੀ ਆ, ਕਹਿੰਦੇ ਆਪਾਂ ਗੱਲਾਂ ਕਰਦੇ ਆ। ਮੈਂ ਉਹਨਾਂ ਨੂੰ ਇੰਨੇ ਉਹਨੂੰ ਫਿਲਮਾਂ ਦੇ, ਉਹ ਕਹਿੰਦੇ ਯਾਰ ਤੈਨੂੰ ਬਹੁਤ ਸੰਘੇ ਯਾਰ ਚੇਤੇ ਕਰਦੇ ਆ, ਤੂੰ ਬਾਪੂ ਲਾਲ ਬਾਦਸ਼ਾਹ ਦੇ ਦਰਬਾਰ ਆਈ। ਮੈਂ ਕਿਹਾ ਗੱਲ ਹੀ ਕੋਈ ਨਹੀਂ ਚਾਚੂ, ਇਹ ਕਿਹੜੀ ਗੱਲ ਆ? ਕਹਿੰਦੇ ਯਾਰ ਤੂੰ ਹੁਣ ਬਹੁਤ ਵੱਡਾ ਕਲਾਕਾਰ ਬਣ ਗਿਆ। ਉਹ ਮੈਂ ਕਿਹਾ ਨਾ ਚਾਚਾ, ਤੇਰੇ ਚਰਨਾਂ 'ਚ ਬੈਠੇ ਆ, ਰੋਟੀ ਪਾਣੀ ਮਿਲਣ ਲੱਗ ਪਿਆ, ਇੰਨਾ ਹੀ ਬਹੁਤ ਆ। ਮੈਂ ਜਦੋਂ ਪਹਿਲੀ ਫਿਲਮ ਕੀਤੀ ਸੀ ਨਾ, ਤੇ ਮੈਂ ਉਹਦੇ ਚ ਅਮਲੀ ਦਾ ਰੋਲ ਕੀਤਾ ਸੀ ਤੇ ਸੁਰਿੰਦਰ ਸ਼ਿੰਦਾ ਜੀ ਦਾ ਖਾੜਾ ਲੱਗਾ ਸੀ ਤੇ ਮੇਰੇ ਝੱਗੀ ਜੀ ਪਾਈ ਤੇ ਅਸੀਂ ਉੱਥੇ ਖਾੜੇ ਦੇ ਬਰਿੰਦਰ ਬਰਿੰਦਰ ਉਹਨਾਂ ਦੇ ਜਿਹੜੇ ਮਰਹੂਮ ਕਲਾਕਾਰ ਅਦਾਕਾਰ, ਉਹਨਾਂ ਦੀ ਘਰ ਵਾਲੀ ਨੇ ਫਿਲਮ ਬਣਾਈ ਸੀ। ਉਸ ਫਿਲਮ 'ਚ ਮੈਂ ਜਦੋਂ ਕਾਮੇਡੀ ਕਰਦਾ ਸੀ ਤਾਂ ਮੈਨੂੰ ਜਮਨਾ ਰਸੀਲਾ ਸਾਹਿਬ ਦੇ ਉਸਤਾਦ ਜੀ ਸ਼ਿੰਦਾ ਜੀ ਨੇ ਮੈਨੂੰ ਨਾ, ਜਦੋਂ ਮੈਂ ਕੁਦਰਤੀ ਮੇਰੀ ਬਾਡੀ ਲੈਂਗੁਏਜ ਇਦਾਂ ਦੀ ਆ, ਉਹਨਾਂ ਨੇ ਸਪੈਸ਼ਲ ਬੰਦਾ ਭੇਜਿਆ, ਯਾਰ ਕਹਿੰਦਾ ਉਹ ਜਿਹੜਾ ਬੰਦਾ ਨਾ ਜਿਹਦੀ ਬੜੇ ਹੋਰ ਹੀ ਤਰ੍ਹਾਂ ਨੱਚਦਾ, ਉਹਨੂੰ ਲੈ ਕੇ ਆ। ਤੇ ਉਹਨਾਂ ਨੇ ਮੈਨੂੰ ਆਪਣੇ ਕੋਲ ਆ ਕੇ ਕਹਿੰਦਾ ਯਾਰ ਤੂੰ ਬਹੁਤ ਵਧੀਆ ਕਰਦਾ ਯਾਰ, ਤੇਰਾ ਬਹੁਤ ਵਧੀਆ ਮੈਨੂੰ ਐਕਟ ਲੱਗਾ। ਤੇ ਮੈਂ ਉਹਨਾਂ ਨੂੰ ਉਦੋਂ ਹੀ ਨਾਲ ਹੀ ਕਿਹਾ ਸੀ, ਮੈਂ ਕਿਹਾ ਉਸਤਾਦ ਜੀ, ਮੈਂ ਕਿਹਾ ਮੇਰੇ ਚਾਚਾ ਜੀ ਆ ਜਮਨਾ ਰਸੀਲਾ ਜੀ। ਉਹਨਾਂ ਨੇ ਮੈਨੂੰ ਘੁੱਟ ਕੇ ਕਲੇਜੇ ਲਾ ਲਿਆ ਯਾਰ। ਕਹਿੰਦੇ ਕਿਆ ਬਾਤ ਆ, ਅੱਛਾ ਯਾਰ, ਕਹਿੰਦੇ ਤੂੰ ਜਮਨਾ ਰਸੀਲੇ ਦੇ ਪਿੰਡ ਦਾ ਹੈ? ਮੈਂ ਕਿਹਾ ਜੀ ਮੇਰੇ ਚਾਚਾ ਜੀ ਉਹ। ਸੋ ਉਦੋਂ ਮੈਂ ਇੰਨੀਆਂ ਗੱਲਾਂ ਕੀਤੀਆਂ, ਚਾਚਾ ਹੱਸੀ ਜਾਵੇ ਯਾਰ, ਬਾ ਕਮਾਲ। ਇੱਕ ਮੇਰਾ ਗਾਣਾ ਆਇਆ, ਉਹਨੂੰ ਮੈਂ ਕਿਹਾ ਚਾਚਾ ਦੇਖ ਤਾਂ, ਮੈਂ ਕਿਹਾ ਯਾਰ ਛੱਡ ਯਾਰ ਚਾਚਾ, ਕੈਸੀ ਯਾਰੀ ਆਪਣੀ, ਤੂੰ ਮੇਰਾ ਗਾਣਾ ਨਹੀਂ ਸ਼ੇਅਰ ਕੀਤਾ। ਉਹ ਕਹਿੰਦਾ ਮੈਨੂੰ ਕਿੱਥੇ ਕਰਨਾ ਆਉਂਦਾ, ਆਹ ਨਹੀਂ ਆਉਂਦਾ। ਉਹ ਆਸ਼ੂ ਸਾਡੀ ਕੁੜੀ, ਉਹਨੇ ਕੀਤਾ। ਮੈਂ ਕਿਹਾ ਲੈ ਚਾਚੂ, ਉਧਰ ਮੈਂ ਨਾਲ ਹੀ ਰੀਲ ਬਣਾਈ। ਉਹ ਯਾਰ ਬਦਕਿਸਮਤੀ ਮੈਂ ਸੇਵ ਨਹੀਂ ਕਰ ਸਕਿਆ। ਮੈਂ ਸਾਰਿਆਂ ਨੂੰ ਪਾਈ ਤਾਂ ਖਾਨ ਸਾਹਿਬ ਵੀ ਕਹਿੰਦੇ, ਕਹਿੰਦੇ ਯਾਰ ਤੂੰ ਪਿੰਡ ਗਿਆ ਸੀ? ਮੈਂ ਕਿਹਾ ਹਾਂ ਯਾਰ। ਕਹਿੰਦਾ ਯਾਰ ਉਸਤਾਦ ਜੀ। ਮੈਂ ਕਿਹਾ ਹੁਣ ਠੀਕ ਆ। ਤੇ ਇੱਕ ਮੇਰਾ ਗਾਣਾ ਮੈਂ ਚਾਚਾ ਜੀ ਨੂੰ ਦੱਸਾਂ, ਮੈਂ ਕਿਹਾ ਚਾਚਾ ਆਹ ਜਿਹੜਾ ਮਿਊਜ਼ਿਕ ਹੈ ਨਾ, ਇਹ ਤੇਰਾ ਭਤੀਜਾ ਵਿੱਕੀ ਕਰ ਰਿਹਾ, ਵਿਕਰਮ ਸੰਘਾ। ਅੱਛਾ ਕਹਿੰਦਾ, ਇਹ ਕਹਿੰਦਾ ਵਿੱਕੀ ਗਾਉਂਦਾ? ਮੈਂ ਕਿਹਾ ਆਹੋ। ਕਹਿੰਦਾ ਇਹ ਵੀ ਤੇਰਾ ਗਾਣਾ ਹਿੱਟ ਹੋਵੇ। ਤੂੰ ਕਹਿੰਦਾ ਬਹੁਤ ਮੌਜੀ ਠਾਕਰ ਬੰਦਾ ਆ, ਬਾ ਕਮਾਲ ਆ। ਸਾਨੂੰ ਪਹਿਲੇ ਸਾਨੂੰ ਪਤਾ ਹੀ ਨਹੀਂ ਸੀ ਹੁੰਦਾ ਵੀ ਗਾਉਣ ਦਾ ਕੀ ਕੀ ਹਿਸਾਬ ਕਿਤਾਬ ਆ। ਇੱਥੇ ਲਿੱਤਰਾਂ ਹੀ ਸਕੂਲ ਪੜ੍ਹਦੇ ਹੁੰਦੇ, ਮੈਂ ਤੇ ਬੱਗਾ। ਸ਼ਹੀਦ ਭਗਤ ਸਿੰਘ ਜੀ ਤੇ ਉਹਨਾਂ ਦੀ ਭੈਣ ਦਾ ਅਸੀਂ ਗੀਤ ਤਿਆਰ ਕਰਵਾਇਆ ਸੀ, ਚਾਚਾ ਜੀ ਨੇ ਸਾਨੂੰ ਕਰਵਾਇਆ ਸੀ। ਨਹੀਂ ਮੈਨੂੰ ਅੱਜ ਵੀ ਉਹ ਬੋਲ ਚੇਤੇ ਆ, ਨੀ ਰੱਖ ਧੀਰਜ ਭੈਣੇ, ਐਵੇਂ ਨਾ ਅੱਖਾਂ ਚੋਂ ਹੰਝੂ ਘੇਰ। ਸੋ ਮੈਂ ਕਿਹਾ ਚਾਚਾ ਯਾਰ ਤੁਸੀਂ ਸਾਨੂੰ ਯਾਰ ਗਾਉਣਾ ਯਾਰ, ਤੁਸੀਂ ਲੱਗੇ ਰਹਿੰਦੇ ਗਰਮੀ ਜੀ, ਚਾਚੇ ਨੇ ਲੱਗੇ ਰਹਿਣਾ ਯਾਰ। ਉਹ ਸਾਡੇ ਬਜ਼ੁਰਗ ਬਾਪੂ ਵੀਰੂ ਰਾਮ ਜੀ, ਮੈਂ ਕਿਹਾ ਚਾਚਾ ਮੈਨੂੰ ਯਾਰ ਤੁਹਾਡਾ ਇੱਕ ਬੜਾ ਪਿਆਰ ਚੇਤੇ ਆਉਂਦਾ, ਜਦੋਂ ਮੈਂ ਕਿਹਾ ਬਾਬੇ ਨੇ ਨਾ ਬਦਾਮ ਘੋਟ ਕੇ ਸ਼ਰਦਾਈ ਜੀ ਐਨ ਵੀ ਫੜ ਬਈ। ਮੈਂ ਕਿਹਾ ਚਾਚਾ ਯਾਰ ਤੂੰ ਤਾਈਓ ਇੰਨਾ ਉੱਚਾ ਗਾਉਂਦਾ ਨਾ, ਚੌਥੇ ਪੰਜਵੇਂ ਤੋਂ ਲਾ ਦੇਣਾ। ਆ ਕੰਠ ਸਾਹਿਬ ਉਦੋਂ ਅਸੀਂ ਇਕੱਠੇ ਪ੍ਰੋਗਰਾਮ ਤੇ ਜਾਂਦੇ ਹੁੰਦੇ ਸੀ, ਸਮਰਾ ਵੀ ਨਾਲ ਹੁੰਦਾ ਸੀ। ਤੇ ਕਲੇਰ ਨੇ ਵੀ ਕਹਿਣਾ ਕਹਿਣਾ ਯਾਰ ਤੁਹਾਡਾ ਉਹ ਯਾਰ ਤੁਹਾਡੇ ਪਿੰਡ ਦਾ ਉਹ ਯਾਰ ਜਮਨਾ ਰਸੀਲਾ ਬੜਾ ਯਾਰ ਉੱਚਾ ਗਾਉਂਦਾ, ਬਹੁਤ ਉਸਤਾਦ ਜੀ ਆ, ਕਿਆ ਬਾਤ ਹੈ। ਮੈਂ ਕਿਹਾ ਆਪਣੇ ਚਾਚਾ ਯਾਰ। ਫਿਰ ਤਾਂ ਸਾਨੂੰ ਅਸੀਂ ਮਿਲਦੇ ਗਿਲਦੇ ਰਹਿੰਦੇ ਹੁੰਦੇ ਸੀ। ਤੇ ਬਾ ਕਮਾਲ ਸੀਗਾ, ਯਾਨੀ ਕਿ ਉਹ ਸ਼ਖਸ, ਸੱਚੀ ਗੱਲ ਆ। ਤੇ ਮੈਂ ਕਹਿੰਦਾ ਪਰਮਾਤਮਾ ਨੂੰ ਆਪਣੇ ਅੰਗ ਸੰਗ ਹੀ ਰੱਖੇ। ਸੋ ਮੈਂ ਜਦੋਂ ਆਉਂਦਾ ਹੁੰਦਾ ਸੀ ਉਦੋਂ ਹੀ ਚਾਚੇ ਨੇ ਕਹਿਣਾ ਉਹ ਬਹਿ ਜਾ ਯਾਰ। ਉਦਣ ਮੈਨੂੰ ਮੈਂ ਚਾਚਾ ਅੱਜ ਚਾਹ ਪੀਣੀ ਆ, ਚਾਹ ਨਾਲ ਆਸ਼ੂ ਕਿੰਨਾ ਕੁਛ ਚੱਕ ਲਈ ਮਠਿਆਈ। ਮੈਂ ਕਿਹਾ ਚਾਚਾ ਮੈਂ ਮਠਿਆਈ ਨਹੀਂ ਖਾਣੀ। ਉੱਥੇ ਮਟਰੀ ਪਈ ਸੀ, ਸੀਰਨੀ ਪਈ ਸੀ। ਮੈਂ ਚਾਚਾ ਉਹ ਮਟਰੀ ਲਿਆ ਯਾਰ। ਉਹ ਲਾ ਦੱਸ ਤੂੰ ਐਡਾ ਕਲਾਕਾਰ ਆ। ਉਹ ਮੈਂ ਕਿਹਾ ਐਡਾ ਉੱਡਾ ਕੋਈ ਕਲਾਕਾਰ ਨਹੀਂ, ਇੱਥੇ ਪਿੰਡ ਆ ਗਿਆ ਤੇ ਮੈਂ ਪਿੰਡ ਦਾ ਬਲਾਸੀ ਆ ਯਾਰ। ਲੋਕਾਂ ਲਈ ਮੈਂ ਸੰਘਾ ਹੋਊਂਗਾ, ਲੋਕਾਂ ਲਈ ਮੈਂ harby ਹੋਊਂਗਾ, ਪਿੰਡ ਦਾ ਮੈਂ ਹਰਬਲਾਸ ਹੀ ਆ। ਇਹ ਤਾਂ ਮੈਂ ਸ਼ਾਰਟ ਨਾਮ ਆਪਣਾ ਕੀਤਾ ਵੀ ਲਾਸ਼ ਪਿੱਛੋਂ ਕੱਟਤੀ, harby ਰਹਿਣ ਤਾ। ਸੋ ਇਸ ਕਰਕੇ ਉਦਣ ਮੈਂ ਚਾਚੇ ਨਾਲ ਇੰਨਾ ਗੱਲਾਂ ਬਾਤਾਂ ਕੀਤੀਆਂ, ਜੇ ਮੈਨੂੰ ਇੰਨਾ ਪਤਾ ਹੁੰਦਾ ਮੈਂ ਇੱਕ ਰਾਤ ਹੀ ਚਾਚੇ ਕੋਲ ਰਹਿ ਲੈਂਦਾ ਯਾਰ। ਸੋ ਬਾਕਮਾਲ ਸੀ ਯਾਰ, ਬਹੁਤ ਕਮਾਲ ਦਾ ਫਨਕਾਰ ਸੀ, ਹਮੇਸ਼ਾ ਹੀ ਸਿੱਧੇ ਰਾਹ ਪਾਉਣ ਵਾਲਾ ਸੀਗਾ, ਨਸ਼ਿਆਂ ਤੋਂ ਦੂਰ ਸੀ। ਸੋ ਮੈਂ ਇੰਨਾ ਕੀ ਹੈ ਵੀ ਪ੍ਰਮਾਤਮਾ ਜਿੰਨੇ ਵੀ ਇੱਥੇ ਸੱਜਣ ਮਿੱਤਰ ਸਾਰੇ ਆਏ ਆ, ਸਪੈਸ਼ਲੀ ਮੈਂ ਆਪਣੇ ਵੱਲੋਂ ਔਰ ਚਾਚਾ ਜੀ ਦੇ ਪਰਿਵਾਰ ਵੱਲੋਂ ਤੁਹਾਡਾ ਧੰਨਵਾਦ ਕਰਦਾ। ਤੇ ਬਾਕੀ ਸਾਰਿਆਂ ਨੂੰ ਅੱਜ ਮੇਰੀ ਇੱਕ ਇੱਕ ਤਾਂ ਇੱਛਾ ਪੂਰੀ ਹੋ ਗਈ ਕਿ ਮੈਂ ਚਾਚਾ ਜੀ ਦੇ, ਉਸਤਾਦ ਜੀ ਦੇ ਭੋਗ ਦੇ ਵਿੱਚ ਸ਼ਾਮਲ ਹੋ ਕੇ ਮੈਨੂੰ ਸੱਚੀ ਅੱਜ ਮਨ ਜਿਹਾ ਮੇਰਾ ਹੌਲਾ ਹੋਇਆ। ਉਦੋਂ ਮੈਂ ਬੜਾ ਰੋਇਆ ਯਾਰ ਜਿੱਦਣ ਸੰਸਕਾਰ ਸੀ। ਮੈਂ ਕਿਹਾ ਉਸਤਾਦ ਯਾਰ ਜੇ ਤੂੰ ਤੁਰ ਹੀ ਜਾਣਾ ਯਾਰ, ਮੈਨੂੰ ਗੱਲਾਂ ਹੋਰ ਕਰ ਲੈਂਦਾ ਯਾਰ। ਬੜਾ ਕਮਾਲ ਦਾ ਬੰਦਾ ਸੀ ਯਾਰ। ਅੱਜ ਜੇ ਮੈਂ ਫਿਲਮਾਂ ਚ ਆਉਣਾ, ਸਾਡੇ ਪਿੰਡ ਦਾ ਮਾਣ ਸੀ, ਪ੍ਰਾਊਡ ਸੀ ਯਾਰ। ਅਸੀਂ ਪ੍ਰਾਊਡ ਕਰਦੇ ਜਿੰਨੇ ਵੀ। ਮੈਂ ਉਹਨੂੰ ਅੰਕਲ ਨੂੰ ਕਹਿਣਾ, ਮੈਂ ਕਿਹਾ ਅੰਕਲ ਯਾਰ ਤੂੰ ਯਾਰ ਇੱਕ ਗਾਣਾ ਦੂਸਰਾ ਵੀ ਕਰਤਾ ਯਾਰ, ਏਡਾ ਤੇਰਾ ਗਲਾ ਕਿੱਡਾ ਹੈ। ਉਹ ਨਹੀਂ ਮੈਨੂੰ ਕਹਿੰਦੇ ਮੇਰੀ ਹੁਣ ਲਾਵੇ ਲੱਗੀ ਹੈ ਯਾਰ। ਕਿੱਡਾ ਫਨਕਾਰ ਹੈ, ਕਿੱਡਾ ਘੈਂਟ ਬੰਦਾ ਸੀ। ਇੱਥੋਂ ਤੁਰ ਕੇ ਜਾਂਦਾ ਸੀ ਬਾਪੂ ਲਾਲ ਬਾਦਸ਼ਾਹ ਦਰਬਾਰ ਤੇ ਤੁਰ ਕੇ ਜਾਂਦਾ ਸੀ, ਹਜੇ ਵੀ ਤੁਰ ਕੇ ਜਾਂਦਾ ਸੀ, ਐਡੀ ਉਹਦੀ ਆਸਥਾ ਸੀ। ਪਰ ਜਦੋਂ ਆ ਜਾਂਦੀ ਹੈ ਨਾ ਉਦੋਂ ਮਿੱਤਰ ਪਿਆਰਿਓ ਕੋਈ ਪੀਰ ਫਕੀਰ ਗੁਰੂ ਪੀਰ ਕੋਈ ਨਜ਼ਰ ਨਹੀਂ ਆਉਂਦਾ, ਕੋਈ ਲਾਗੇ ਨਹੀਂ ਆਉਂਦਾ, ਕਿਉਂਕਿ ਜਿੰਨੇ ਕੁ ਸਾਹ ਸੀ ਲਿਖੇ ਆ ਸਾਡੇ ਉਸ ਵਾਹਿਗੁਰੂ ਪਰਮ ਪਿਤਾ ਪ੍ਰਮਾਤਮਾ ਨੇ ਉਹਨੇ ਕੈਸੇ ਲੈਣੇ ਆ। ਇੱਕ ਬੇਨਤੀ ਕਰਨ ਲੱਗਾ ਮੈਂ ਤੁਹਾਨੂੰ ਸਾਰਿਆਂ ਨੂੰ, ਬਾਬਾ ਹੱਥ ਜੋੜ ਕੇ ਬੇਨਤੀ ਆ ਵੀ ਆਪਣੇ ਮਾਂ-ਬਾਪ ਨੂੰ ਪਿਆਰ ਕਰਿਆ ਕਰੋ, ਉਹਨਾਂ ਦਾ ਸਤਿਕਾਰ ਕਰਿਆ ਕਰੋ। ਤੁਹਾਡੇ ਮਾਂ ਬਾਪ ਚਾਹੇ ਜਿੰਨਾ ਮਰਜ਼ੀ ਵੱਡਾ ਕਸੂਰ ਕਰ ਲੈਣ, ਪਰ ਉਹਨਾਂ ਨੂੰ ਦਰਕਾਰਿਓ ਨਾ ਯਾਰ।
ਉਹਨਾਂ ਦੀ ਪੂਜਾ ਕਰੋ, ਸਵੇਰੇ ਉੱਠ ਕੇ ਉਹਨਾਂ ਦੇ ਪੈਰੀਂ ਹੱਥ ਲਾ ਕੇ ਕੰਮ ਤੇ ਜਾਇਆ ਕਰੋ। ਅੱਜ ਮੈਂ ਮਾਂ ਪ੍ਰੀਤਮਾ ਦੇ, ਅੱਜ ਬਾਪੂ ਸਵਰਨ ਦੇ ਕਰਕੇ ਮੈਂ ਸਾਰੇ ਤੁਹਾਡਾ ਪਿਆਰਾ ਆ ਔਰ ਅੱਜ ਰੋਟੀ ਜੋਗਾ ਹੋ ਗਿਆ। ਮੈਂ ਜਦੋਂ ਬਾਹਰ ਜਾਂਦਾ ਆ, ਜਦੋਂ ਇੱਥੇ ਮੇਲਾ ਵੀ ਹੁੰਦਾ, ਕਲਾਕਾਰ ਆ ਕੇ ਮੇਰਾ ਨਾਂ ਲੈਂਦੇ ਆ ਤੇ ਮੈਨੂੰ ਦੱਸਦੇ ਹੁੰਦੇ, ਕਹਿੰਦੇ ਯਾਰ ਅਸੀਂ ਤੇਰੇ ਪਿੰਡ ਗਏ ਸੀ। ਸੋ ਮੈਨੂੰ ਆਪਣੇ ਪਿੰਡ ਤੇ ਮਾਣ ਆ ਯਾਰ ਬਈ ਐਡਾ ਵੱਡਾ ਕਲਾਕਾਰ ਯਾਰ ਮੇਰੇ ਪਿੰਡ ਦਾ ਸੀ। ਤਾਂ ਮੇਰਾ ਸਭ ਤੋਂ ਵੱਡਾ ਮੇਰਾ ਜਿਹੜਾ ਮਾਣ ਸੀ ਉਹ ਮੇਰਾ ਚਾਚਾ ਲੱਗਦਾ ਸੀ ਯਾਰ। ਔਰ ਸੱਚੀ ਗੱਲ ਆ, ਆਪਣੇ ਮਾਂ-ਬਾਪ ਨੂੰ ਪਿਆਰ ਕਰਿਆ ਕਰੋ। ਓਏ ਮੈਂ ਇੱਕ ਗੱਲ ਕਹਿਣ ਲੱਗਾ, ਜਿਨ੍ਹਾਂ ਕੋਲ ਮਾਂ-ਬਾਪ ਹੈਗੇ ਆ ਉਹ ਰੋਲਦੇ ਆ, ਪਰ ਜਿਨ੍ਹਾਂ ਕੋਲ ਨਹੀਂ ਹੈਗੇ ਉਹ ਟੋਲਦੇ ਆ। ਮੈਂ ਅੱਜ ਵੀ ਜਦੋਂ ਸ਼ੂਟਿੰਗ ਤੇ ਜਾਂਦਾ, ਮਾਂ ਪ੍ਰੀਤਮਾ ਨੂੰ ਐਂ ਦੇ ਦਿੰਦਾ। ਸਾਡਾ ਪਿੱਛੇ ਜਿਹੇ ਐਕਸੀਡੈਂਟ ਹੋ ਗਿਆ ਸੀ, ਸੌ ਦੀ ਸਪੀਡ ਤੇ ਮੇਰੀ ਗੱਡੀ ਸੀ, ਅੱਗੋਂ ਸਾਹਨ ਆਇਆ ਤੇ ਨੋਵਾ ਦਾ ਅੱਧਾ ਪਾਸਾ ਹੀ ਉੱਡ ਗਿਆ। ਅੱਜ ਮੈਂ ਤੁਹਾਨੂੰ ਦੱਸਣ ਲੱਗਾ, ਮੈਂ ਕਿ ਨਾ ਫੇਸਬੁੱਕ ਤੇ ਪਾਇਆ ਸੀ, ਮੈਂ ਤੁਹਾਨੂੰ ਬਜ਼ੁਰਗਾਂ ਦੇ ਆਸ਼ੀਰਵਾਦ ਦਾ ਦੱਸਣ ਲੱਗਾ। ਹਾਈਵੇ ਸੀਗਾ, ਹਾਈਵੇ ਤੋਂ ਆਉਣ ਡਿਆ ਸੀ, ਬਲਾਚੌਰ ਕੋਲ ਸਾਡਾ ਐਕਸੀਡੈਂਟ ਹੋਇਆ ਸੀ। ਮੇਰਾ ਪਰਿਵਾਰ ਨਾਲ ਸੁਖਲੀਨ, ਏਕਮ, ਸਿਮਰਨ, ਜਗਨ ਗੱਡੀ ਚਲਾਉਂਦਾ ਸੀ ਤੇ ਅੱਗੇ ਅਚਾਨਕ ਹੀ ਐ ਆਇਆ ਤੇ ਏਅਰ ਬੈਗ ਖੁੱਲੇ ਬੜਕ ਦੇਣਾ। ਤੇ ਤੁਸੀਂ ਇਹ ਦੇਖੋ, ਗੱਡੀ ਅੱਗੋਂ ਉੜ ਗਈ, ਪਰ ਮੇਰੇ ਪਰਿਵਾਰ ਨੂੰ ਇੱਕ ਝਰੀਟ ਤੱਕ ਨਹੀਂ ਆਈ। ਉਹ ਕੁਦਰਤੀ ਮਾਵਾਂ ਧੀਆਂ ਜਦੋਂ ਸੀਟਾਂ ਤੇ ਐਂ ਬੈਠੀਆਂ ਸੀ, ਸੁੱਤੇ ਸੀਗੇ, ਪਿੱਛੇ ਏਕਮ ਵੱਡੀ ਸੀਟ ਤੇ ਪਿਆ ਸੀ। ਤੁਸੀਂ ਦੇਖੋ ਆਲਮ ਦੇਖੋ, ਸੋਚ ਕੇ ਦੇਖੋ, ਡੇਢ ਡੇਢ ਸੌ ਸਪੀਡ ਦੀ ਗੱਡੀ ਦੇ ਆਉਂਦੇ ਬੰਦੇ। ਤੇ ਮੈਨੂੰ ਐ ਲੱਗਾ ਵੀ ਜਿੱਦਾਂ ਮੇਰਾ ਬਾਪੂ ਤੇ ਮੇਰੀ ਮਾਂ ਯਾਰ ਪਿੱਛੇ ਖੜ ਗਏ ਹੁਣ, ਉਹ ਰੁਕ ਜਾਓ ਓਏ, ਉਹ ਸਾਡੇ ਪਰਿਵਾਰ ਦਾ ਐਕਸੀਡੈਂਟ ਹੋ ਗਿਆ, ਸਾਨੂੰ ਝਰੀਟ ਤੱਕ ਨਹੀਂ ਆਈ ਸੀ। ਉਹ ਮੇਰੀ ਮਾਂ ਕਰਮੀ ਯਾਰ, ਅੱਜ ਮੈਨੂੰ ਚੇਤੇ ਆਉਂਦੀ ਆ, ਬਲਾਈਂਡ ਸੀ ਮੇਰੀ ਮਾਂ, ਇਧਰੋਂ ਇਦਾਂ ਹੈ ਨਾ, ਤੇ ਇੱਥੇ ਹੀ ਮਾਂ ਸਾਡੀ ਬਲਾਈਂਡ। ਮੈਂ ਉਹਨੂੰ ਜੰਗਲ ਪਾਣੀ ਲੈ ਕੇ ਜਾਂਦਾ ਹੁੰਦਾ ਸੀ ਬਾਹਰ, ਐਸ ਮੋਢੇ ਤੇ ਹੀ ਹੱਥ ਰੱਖਦੇ ਸੀ। ਸੋ ਬਜ਼ੁਰਗਾਂ ਦੇ ਆਸ਼ੀਰਵਾਦ ਕਰਕੇ ਹੈ ਨਾ ਅੱਜ ਆਪਾਂ ਹੈਗੇ ਆ। ਸੋ ਠੀਕ ਆ, ਗੁਰਬਾਣੀ ਨੂੰ ਪੂਜਿਆ ਕਰੋ, ਗੁਰਬਾਣੀ ਦਾ ਨਾਂ ਲਿਆ ਕਰੋ। ਇਹਨੂੰ ਇਹਨੂੰ ਵਿੱਚ ਜੋ ਲਿਖਿਆ ਨਾ, ਇਹਨੂੰ ਧੂਪ ਬੱਤੀ ਤੇ ਨਾ ਜ਼ੋਰ ਦਿਆ ਕਰੋ। ਇਹ 'ਚ ਜੋ ਲਿਖਿਆ ਨਾ ਉਹ ਤੇ ਅਮਲ ਜ਼ਰੂਰ ਕਰਿਆ ਕਰੋ। ਆਪਣੇ ਨਿਆਣਿਆਂ ਨੂੰ ਪੜ੍ਹਾਓ, ਆਪਣੇ ਨਿਆਣਿਆਂ ਨੂੰ ਚੰਗੀ ਸਿੱਖਿਆ ਦਿਓ। ਔਰ ਸਾਹਮਣੇ ਉਹ ਮਹਾਨ ਕੌਮ ਦਾ ਰਹਿਬਰ ਭੀਮ ਰਾਓ ਡਾਕਟਰ ਅੰਬੇਦਕਰ ਸਾਹਿਬ, ਸਾਡੀ ਕੌਮ ਦੇ ਕਿੱਡੇ ਉਹ ਸਰਮੌਰ, ਉਹ ਰਹਿਬਰ ਆ। ਸਾਡਾ ਖਸਮ, ਸਾਡਾ ਪਿਓ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ, ਇਹਨਾਂ ਦੇ ਗੁਣ ਗਾਇਆ ਕਰੋ। ਜੋ ਇਹਨਾਂ ਲਿਖਿਆ ਨਾ, ਇਹ ਬੜੇ ਕ੍ਰਾਂਤੀਕਾਰੀ ਸੀ। ਆ ਮੂਰਤੀ ਪੂਜਾ ਦੇ ਇਹ ਵੀ ਵਿਰੁੱਧ ਸੀਗੇ। ਸੋ ਇਸ ਕਰਕੇ ਜ਼ਿਆਦਾ ਨਹੀਂ ਮੈਂ ਗੱਲਾਂ ਕਰਨਾ। ਆਪਣੇ ਮਾਂ-ਬਾਪ ਦੀ ਸੇਵਾ ਕਰਿਆ ਕਰੋ ਤੇ ਨਿਆਣਿਆਂ ਨੂੰ ਪੜ੍ਹਾਓ, ਮਰੂ ਮਰੂ ਨਹੀਂ ਕਰਨਾ। ਤੇ ਬਸ ਇੱਕੋ ਹੀ ਗੱਲ ਆ, ਹੋ ਦੋ ਹੋ ਕੇ ਨਿਆਣਿਆਂ ਨੂੰ ਪੜ੍ਹਾਓ। ਜੇ ਆਪਣੀ ਕਹਿੰਦਾ ਜੇ ਮੈਂ ਗਰੀਬੀ ਵਿੱਚ ਮਰਿਆ, ਇੱਕ ਕਿਸੇ ਦਾ ਸ਼ੇਰ ਆ, ਉਹ ਕਹਿੰਦਾ ਨਹੀਂ ਯਾਰ ਮੈਂ ਗਰੀਬ ਆ, ਨਹੀਂ ਯਾਰ ਇਦਾਂ ਨਾ। ਕਹਿੰਦਾ ਜੇ ਮੈਂ ਗਰੀਬੀ ਵਿੱਚ ਜੰਮਿਆ ਤਾਂ ਮੇਰਾ ਕਸੂਰ ਨਹੀਂ, ਪਰ ਜੇ ਮੈਂ ਗਰੀਬੀ ਵਿੱਚ ਮਰਿਆ ਤੇ ਮੈਂ ਕਸੂਰਵਾਰ। ਇਹ ਵੀ ਇੱਕ ਗੱਲ ਆ, ਮੈਂ ਰਾਹਾਂ ਤੇ ਨਹੀਂ ਤੁਰਦਾ। ਪਾਤਰ ਸਾਹਿਬ ਕਹਿੰਦੇ ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਤੇ ਰਾਹ ਬਣਦੇ, ਰਾਹ ਬਣਾਉਣੇ ਪੈਂਦੇ ਆ। ਮੈਂ ਪਿੰਡੋਂ ਨਿਕਲਿਆ, ਚਾਚਾ ਮੈਨੂੰ ਇੱਥੇ ਸੁਣਾਉਂਦਾ ਹੁੰਦਾ ਸੀ ਆਪਣੇ ਹਿੱਕਾਂ ਉੱਚੀ ਲਾ ਕੇ। ਸੋ ਬੇਨਤੀਆਂ ਇੰਨੀਆਂ ਗਈਆਂ, ਗੱਲਾਂ ਤਾਂ ਬੜੀਆਂ। ਸੋ ਬਸ ਆਪਣੇ ਮਾਂ-ਬਾਪ ਨੂੰ ਪਿਆਰ ਕਰਿਆ ਕਰੋ ਬਸ। ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ 'ਚ ਜਿੰਨੇ ਕੁ ਬੈਠੇ ਆ, ਸਾਰਿਆਂ ਨੂੰ ਮੇਰਾ ਮੱਥਾ ਟੇਕਣਾ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਰਭੈ। ਇੰਨਾ ਕੁ ਮਾਫੀ ਦਿਓ। Thank you.